ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ ਸੋ ਵੀਡੀਓ ਨੂੰ ਐਂਡ ਤੱਕ ਜੂਰ ਦੇਖਣਾ ਹੋ ਸਕੇ ਤਾਂ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਨਾ ਜੀ ਓਕੇ ਲਓ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਚ ਘਰਾਂ ਵਿੱਚ ਵਰਤੀ ਜਾਂਦੀ ਸੀ ਲਓ ਜੀ ਇਹ ਆ ਉਹ ਚੀਜ਼ ਜੋ ਪੁਰਾਣੇ ਵੇੜਿਆਂ ਵਿੱਚ ਘਰਾਂ ਵਿੱਚ ਵਰਤੀ ਜਾਂਦੀ ਸੀ ਇਹਨੂੰ ਤੱਕੜੀ ਕਹਿੰਦੇ ਨੇ ਪੁਰਾਣੇ ਵੇੜਿਆਂ ਵਿੱਚ ਹਰੇ ਘਰ ਵਿੱਚ ਇਹੋ ਜੀਆਂ ਤੱਕੜੀਆਂ ਹੁੰਦੀਆਂ ਸੀ ਜਿਨ੍ਹਾਂ ਨਾਲ ਅਨਾਜ ਵਗੈਰਾ ਤੇ ਹੋਰ ਸਮਾਨ ਜੀ ਤੋਲੇ ਜਾਂਦਾ ਸੀ ਜੋਖਿਆ ਜਾਂਦਾ ਸੀ ਸੋ ਇਹ ਤੱਕੜੀ ਹਰੇ ਘਰ ਦਾ ਸ਼ਿੰਗਾਰ ਹੁੰਦੀਆਂ ਸੀ ਇਹ ਲੋਹੇ ਤੇ ਲੱਕੜ ਦੇ ਦੇ ਨਾਲ ਬਣੀਆਂ ਹੁੰਦੀਆਂ ਦੀ ਇਹਨੂੰ ਆਹਾ ਦੋ ਪੱਲੜੇ ਹੁੰਦੇ ਸੀ ਇੱਕ ਵਿੱਚ ਵੱਟੇ ਰੱਖ ਲਏ ਜਾਂਦੇ ਸੀ ਜੋ ਕਿ ਸੇਰਾਂ ਵਿੱਚ ਹੁੰਦੇ ਸੀ ਉਸ ਤੋਂ ਬਾਅਦ ਕਿਲੋਆਂ ਵਿੱਚ ਵੱਟੇ ਆਉਣ ਲੱਗ ਪਏ ਤੇ ਫਿਰ ਉਹਨਾਂ ਨਾਲ ਸਮਾਨ ਨੂੰ ਤੋਲੇ ਜਾਂਦਾ ਸੀ ਤੇ ਦੂਜੇ ਪੱਲੜੇ ਵਿੱਚ ਜਿਹੜਾ ਵੀ ਕੋਈ ਸਮਾਨ ਤੋਲਣਾ ਹੁੰਦਾ ਉਹ ਰੱਖ ਲਿਆ ਜਾਂਦਾ ਸੀ ਸੋ ਇਸ ਤਰ੍ਹਾਂ ਪੁਰਾਣੇ ਵੇਲਿਆਂ ਵਿੱਚ ਇਹਨਾਂ ਤੱਕੜੀਆਂ ਨਾਲ ਹੀ ਤੋਲੇ ਜਾਂਦਾ ਸੀ ਤੇ ਉੱਪਰ ਇਹ ਫੜਨ ਇੱਕ ਕੱਪੜੀ ਦੇ ਬਣਾ ਕੇ ਲੱਗੀ ਹੁੰਦੀ ਦੀ ਇਹ ਤੋਂ ਫੜ ਲਿਆ ਜਾਂਦਾ ਸੀ ਇਹਨੂੰ ਤੇ ਹੱਤ ਤਿੰਨ ਤਿੰਨ ਸੰਗੜੀਆਂ ਲੱਗੀਆਂ ਹੁੰਦੀਆਂ ਸੀ ਜੋ ਪੱਲੜੇ ਨਾਲ ਜੁੜੀਆਂ ਹੁੰਦੀਆਂ ਸੀ ਤੋਂ ਹੱਥ ਨਾਲ ਹੀ ਤੋਲੇ ਜਾਂਦਾ ਸੀ ਅੱਜ ਕੱਲ੍ਹ ਵਾਂਗ ਕੰਪਿਊਟਰ ਵਗੈਰਾ ਨਹੀਂ ਕੀ ਹੁੰਦੇ ਕੰਪਿਊਟਰ ਕੰਡੇ ਵਗੈਰਾ ਇੰਦੀ ਹੁੰਦੇ ਜਿਨ੍ਹਾਂ ਨਾਲ ਕੇ ਤੋਲੇ ਜਾਂਦਾ ਸੀ ਅੱਜ ਕੱਲ੍ਹ ਕਈ ਪ੍ਰਕਾਰ ਦੀਆਂ ਤਕੜੀਆਂ ਆ ਗਈਆਂ ਨੇ ਜਿਨ੍ਹਾਂ ਦਾ ਅਨਾਜ ਵਗੈਰਾ ਜਾਂ ਹੋਰ ਚੀਜ਼ਾਂ ਤੋਲੀਆਂ ਜਾਂਦੀਆਂ ਨੇ ਪਰੰਤੂ ਪੁਰਾਣੇ ਜਵਾਨਿਆਂ ਵਿੱਚ ਇਹਨਾਂ ਤਕੜੀਆਂ ਨਾਲ ਹੀ ਤੋਲੇ ਜਾਂਦਾ ਵੀ ਸੋ ਅੱਜ ਕੱਲ ਕੰਪਿਊਟਰ ਕੰਡੇ ਆ ਗਏ ਨੇ ਜਿਨ੍ਹਾਂ ਨਾਲ ਤੋਲੇ ਜਾਂਦਾ ਏ ਇਹ ਤੱਕੜੀਆਂ ਰੇਹ ਘਰ ਵਿੱਚ ਮੌਜੂਦ ਹੁੰਦੀਆਂ ਸੀ ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ ਹਰੇ ਘਰ ਦੇ ਵਿੱਚ ਇਹ ਤੱਕੜੀਆਂ ਮੌਜੂਦ ਹੁੰਦੀਆਂ ਸੀ ਤੇ ਖਸੇਰ ਵਾਲੇ ਪੱਟੇ ਹੁੰਦੇ ਦੀ ਉਹ ਵੀ ਤੱਕੜੀਆਂ ਦੇ ਨਾਲ ਹੀ ਮੌਜੂਦ ਹੁੰਦੇ ਦੀ ਉਹ ਸੇਰਾਂ ਵਾਲੇ ਪੱਟੇ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਵਿੱਚ ਦਿਖਾ ਚੁੱਕਿਆ ਹਾਂ ਪਿਛਲੀਆਂ ਵੀਡੀਓ ਨੂੰ ਕੱਢ ਕੇ ਦੇਖ ਲੈਣਾ ਵੀ ਸੇਰਾਂ ਵਾਲੇ ਪੱਟੇ ਕਿਹੋ ਜਿਹੇ ਹੁੰਦੇ ਦੀ ਸੋ ਅੱਜ ਮੈਂ ਤੁਹਾਨੂੰ ਇਹ ਤੱਕੜੀ ਬਾਰੇ ਜਾਣਕਾਰੀ ਦੇਣੀ ਦੀ ਸੋ ਅੱਜ ਲਈ ਇੰਨਾ ਹੀ ਆਉਣ ਵਾਲੇ ਵਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਸੋ ਆਉਣ ਵਾਲੇ ਬਲੌਗਰ ਨੂੰ ਵੀ ਦੇਖਦੇ ਰਹਿਣਾ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਨਾ ਇੰਨੀ ਗ ਬੇਨਤੀ ਪ੍ਰਮਾਨ ਕਰਨੀ ਸੋ ਕਿਸੇ ਦਿਨ ਹੋਰ ਕੋਈ ਵੀਡੀਓ ਲੈ ਕੇ ਜਿਹਦੇ ਵਿੱਚ ਮੈਂ ਤੁਹਾਨੂੰ ਪੁਰਾਣੀ ਚੀਜ਼ ਦਿਖਾਵਾਂਗਾ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ